ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ Guru Gobind Singh Ji. ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਈ। ਰੁੱਤ ਪੰਜਵੀਂ ਸਾਖੀ ਤੇਰ੍ਹਵੀਂ। ਆਪਣੇ ਪਰਾਏ ਤੇ ਪਰਾਏ ਆਪਣੇ। ਹੇਹੜ ਪਿੰਡ ਪੁੱਜ ਕੇ ਸਤਿਗੁਰੂ ਜੀ ਬਹੁਤ ਸਾਰੇ ਸ਼ਾਹੀ ਫੌਜੀ ਖਤਰੇ ਤੋਂ ਦੂਰ ਹੋ ਗਏ, ਪਰ ਬਿਲਕੁਲ ਖਤਰਾ ਦੂਰ ਨਹੀਂ ਸੀ ਹੋਇਆ। ਉਸੇ ਪਿੰਡ ਵਿੱਚ ਮਹੰਤ ਕਿਰਪਾਲ ਦਾਸ ਰਹਿੰਦਾ ਸੀ। ਇਹ ਕਦੀ ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਰਹਿ ਆਇਆ ਸੀ ਤੇ ਭੰਗਾਣੀ ਦੇ ਯੁੱਧ ਵਿੱਚ ਇਸਨੇ ਬਹੁਤ ਬਹਾਦਰੀ ਦਿਖਾਈ ਸੀ। ਪੰਜ ਕੁ ਸਾਲ ਅਨੰਦਪੁਰ ਰਹਿ ਕੇ ਆਪਣੇ ਪਿੰਡ ਆ ਗਿਆ ਸੀ। ਫਿਰ ਕਦੀ ਕਦਾਈਂ ਸਤਿਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਜਾਇਆ ਕਰਦਾ ਸੀ। ਦੇਵ ਨੇਤ ਨਾਲ ਜਦ ਗੁਰੂ ਜੀ ਪਿੰਡ ਦੇ ਲਾਗੇ ਪੁੱਜੇ ਤਾਂ ਬਾਲ ਤੇ ਇਸਤਰੀਆਂ ਦਰਸ਼ਨਾਂ ਵਾਸਤੇ ਆਣ ਇਕੱਠੇ ਹੋਏ। ਉਸ ਇਕੱਠ ਨੂੰ ਵੇਖ ਕੇ ਮਹੰਤ ਕਿਰਪਾਲ ਦਾਸ ਵੀ ਨੇੜੇ ਆ ਪੁੱਜੇ। ਉਸਨੇ ਭਾਈ ਦਇਆ ਸਿੰਘ ਜੀ ਤੇ ਗੁਰੂ ਜੀ ਨੂੰ ਪਛਾਣ ਲਿਆ। ਅੱਗੇ ਹੋ ਕੇ ਨਮਸਕਾਰ ਕੀਤੀ। ਸੁੱਖ ਸਾਂਦ ਪੁੱਛਣ ਪਿੱਛੋਂ ਉਸਨੇ ਸਤਿਗੁਰੂ ਜੀ ਅੱਗੇ ਬੇਨਤੀ ਕੀਤੀ, ਪ੍ਰਭੂ, ਇੱਥੇ ਆਰਾਮ ਕਰ ਲਓ, ਕੁਝ ਸੇਵਾ ਲਈ ਲਵਾਂ? ਸਾਹਿਬਾਂ ਨੇ ਬੇਨਤੀ ਨੂੰ ਪ੍ਰਵਾਨ ਕਰ ਲਿਆ। ਮਹੰਤ ਕਿਰਪਾਲ ਦਾਸ ਦੇ ਡੇਰੇ ਸਾਹਿਬ ਜਾ ਉਤਰੇ। ਉੱਥੇ ਪੁੱਜ ਕੇ ਸਾਹਿਬਾਂ ਨੇ ਇੱਕ ਹੁਕਮਨਾਮਾ ਦੇ ਕੇ ਗਨੀ ਖਾਂ ਤੇ ਨਬੀ ਖਾਂ ਨੂੰ ਵਿਦਾ ਕੀਤਾ। ਭਾਵੇਂ ਉਹ ਅਜੇ ਜਾਣਾ ਨਹੀਂ ਸਨ ਚਾਹੁੰਦੇ, ਫਿਰ ਵੀ ਉਹਨਾਂ ਨੂੰ ਭੇਜ ਦਿੱਤਾ ਕਿ ਉਹ ਹੁਣ ਜਾ ਕੇ ਆਪਣਾ ਕੰਮ ਧੰਦਾ ਕਰਨ। ਉਹਨਾਂ ਨੂੰ ਵਿਦਾ ਕਰ ਦਿੱਤਾ। ਮਹੰਤ ਕਿਰਪਾਲ ਦਾਸ ਕੋਲ ਰਹਿਣ ਲੱਗੇ। ਦੋ ਦਿਨ ਬੀਤੇ ਤਾਂ ਮਹੰਤ ਕਿਰਪਾਲ ਦਾਸ ਬਾਦਸ਼ਾਹੀ ਹੁਕਮ ਕੋਲੋਂ ਡਰ ਗਿਆ। ਉਹ ਸੋਚਣ ਲੱਗਾ, ਮੈਂ ਬਹੁਤ ਭੁੱਲ ਕੀਤੀ। ਪਿੰਡ ਦੇ ਚੌਧਰੀਆਂ ਨੂੰ ਜਦੋਂ ਪਤਾ ਲੱਗ ਗਿਆ ਤਦੋਂ ਉਹਨਾਂ ਨੇ ਸਰਕਾਰ ਦੇ ਆਦਮੀਆਂ ਨੂੰ ਪਤਾ ਦੇਣਾ ਹੈ। ਸਰਕਾਰੀ ਆਦਮੀ ਆਉਣਗੇ ਤੇ ਮੈਨੂੰ ਵੀ ਫੜ ਲੈਣਗੇ, ਬਾਲ ਬੱਚੇ ਸਮੇਤ ਕਤਲ ਕੀਤਾ ਜਾਵਾਂਗਾ, ਘਰ ਘਾਟ ਸਾੜ ਦੇਣਗੇ। ਮੈਂ ਕੀ ਖੱਟਣਾ ਹੈ? ਕਿਉਂ ਨਾ ਸਤਿਗੁਰਾਂ ਨੂੰ ਜਵਾਬ ਦੇ ਦੇਵਾਂ ਤੇ ਅੱਗੇ ਤੋਰ ਦੇਵਾਂ। ਇਉਂ ਮਨ ਹੀ ਮਨ ਵਿਚਾਰਾਂ ਕਰਕੇ ਉਹ ਸਤਿਗੁਰੂ ਜੀ ਦੇ ਪਾਸ ਜਾ ਬੈਠਾ। ਦੁਸ਼ਮਣ ਦੀ ਸ਼ਕਤੀ ਦੀ ਉਸਤਤ ਕਰਨ ਲੱਗਾ ਤੇ ਗੱਲੀਂ ਗੱਲੀਂ ਕਹਿਣ ਲੱਗਾ ਕਿ ਹੋ ਸਕਦਾ ਹੈ ਕਿ ਤੁਰਕ ਆ ਕੇ ਸਤਿਗੁਰੂ ਜੀ ਨੂੰ ਗ੍ਰਿਫਤਾਰ ਕਰ ਲੈਣ, ਖਤਰਾ ਹੀ ਖਤਰਾ ਹੈ। ਸਤਿਗੁਰੂ ਜੀ ਉਸ ਦੇ ਕਮਜ਼ੋਰ ਮਨ ਦੀ ਨਿਰਬਲ ਅਵਸਥਾ ਨੂੰ ਪਛਾਣ ਗਏ। ਉਹਨਾਂ ਨੇ ਬਚਨ ਕੀਤਾ, ਕਿਰਪਾਲ ਦਾਸਾ, ਅਸੀਂ ਆਪ ਹੀ ਅੱਗੇ ਚੱਲੇ ਹਾਂ, ਚਿੰਤਾ ਨਾ ਕਰ, ਖੁਸ਼ ਰਹੋ। ਤੇਰੀ ਜਾਨ, ਤੇਰੇ ਪਰਿਵਾਰ ਦੀ ਜਾਨ ਤੇ ਤੇਰਾ ਘਰ ਘਾਟ ਸਭ ਬਚਿਆ ਰਹੇ। ਅਸੀਂ ਤੇਰੇ ਦੁਸ਼ਮਣ ਨਹੀਂ, ਅਕਾਲ ਪੁਰਖ ਅਸਾਂ ਦਾ ਰਾਖਾ ਹੈ। ਜੋ ਉਸ ਦੀ ਇੱਛਾ ਹੈ ਸੋਈ ਹੋਵੇਗਾ। ਅਸੀਂ ਕਿਸੇ ਹੋਰ ਥਾਂ ਜਾ ਸਿਰ ਲੁਕਾਉਂਦੇ ਹਾਂ, ਤੁਸੀਂ ਤੁਰਕਾਂ ਦੇ ਯਾਰ ਹੋ। ਐਸੇ ਬਚਨਾਂ ਨੂੰ ਸੁਣ ਕੇ ਮਹੰਤ ਕਿਰਪਾਲ ਦਾਸ ਸ਼ਰਮਿੰਦਾ ਨਹੀਂ ਹੋਇਆ। ਉਹ ਰਤਾ ਚੁੱਪ ਹੀ ਕੀਤਾ ਰਿਹਾ। ਉਸ ਦੀ ਮੱਤ ਮਾਰੀ ਜਾ ਚੁੱਕੀ ਸੀ। ਉਹ ਸਵਾਰਥ ਬਦਲੇ ਆਪਣੇ ਆਪ ਨੂੰ ਨਰਕਾਂ ਦਾ ਭਾਗੀ ਬਣਾ ਰਿਹਾ ਸੀ। ਉਹ ਅਭਾਗਾ ਹਠ ਤੇ ਰਿਹਾ। ਉਸਨੇ ਸਤਿਗੁਰੂ ਜੀ ਪਾਸੋਂ ਖਿਮਾ ਨਹੀਂ ਮੰਗੀ। ਉਹ ਸਤਿਗੁਰੂ ਜੀ ਦੇ ਕੋਲੋਂ ਉੱਠ ਕੇ ਤੁਰ ਗਿਆ। ਮਹੰਤ ਕਿਰਪਾਲ ਦਾਸ ਦੀ ਅਗਿਆਨਤਾ ਤੇ ਖੁਦਗਰਜ਼ੀ ਨੂੰ ਦੇਖ ਕੇ ਭਾਈ ਦਇਆ ਸਿੰਘ ਦੀ ਤਾਂ ਇੱਛਾ ਹੋਈ ਕਿ ਉਸ ਨੂੰ ਝਟਕਾ ਹੀ ਦਿੱਤਾ ਜਾਵੇ। ਇੱਕ ਸਿੱਖ ਹੋ ਕੇ ਐਸਾ ਅਕਿਰਤਘਣ ਹੋਵੇ ਕਿ ਆਪਣੇ ਸਤਿਗੁਰੂ ਜੀ ਨੂੰ ਘਰ ਵਿੱਚ ਨਿਵਾਸ ਨਾ ਕਰਨ ਦੇਵੇ। ਐਸੇ ਪੁਰਸ਼ ਨੂੰ ਦੁਨੀਆ ਵਿੱਚ ਜਿਉਣ ਦਾ ਕੋਈ ਹੱਕ ਨਹੀਂ। ਪਰ ਸਮਾਂ ਆਗਿਆ ਨਹੀਂ ਸੀ ਦਿੰਦਾ ਕਿਸੇ ਤਰ੍ਹਾਂ ਦੇ ਝਗੜੇ ਨੂੰ ਸਹੇੜਿਆ ਜਾਵੇ। ਹੇਹੜੋਂ ਤੁਰ ਕੇ ਸਤਿਗੁਰੂ ਜੀ ਜੱਟਪੁਰੇ ਪੁੱਜੇ। ਜੱਟਪੁਰੇ ਵਿੱਚ ਇੱਕ ਰੱਜਿਆ ਪੁੱਜਿਆ ਜੱਟ ਮੁਸਲਮਾਨ ਰਾਏ ਕੱਲਾ ਸੀ। ਉਹ ਗੁਰੂ ਘਰ ਦਾ ਸ਼ਰਧਾਲੂ ਸੀ। ਸਤਿਗੁਰੂ ਜੀ ਉਸ ਦੇ ਖੂਹ ਉੱਤੇ ਜਾ ਬਿਰਾਜੇ। ਸਬੱਬ ਨਾਲ ਉਹ ਖੂਹ ਉੱਤੇ ਸੀ। ਜਿਸ ਸਮੇਂ ਉਸ ਨੂੰ ਪਤਾ ਲੱਗਿਆ ਕਿ ਅਨੰਦਪੁਰ ਦਾ ਮਾਲਕ ਉਹਦੇ ਘਰ ਆਇਆ ਹੈ, ਤਾਂ ਉਸਨੇ ਬਹੁਤ ਖੁਸ਼ੀ ਮਨਾਈ। ਉਹ ਨੱਠਾ ਨੱਠਾ ਪਿੰਡ ਗਿਆ, ਪਿੰਡੋਂ ਬਰਤਨ ਲਿਆਇਆ ਤੇ ਮੱਝਾਂ ਚੋ ਚੋ ਕੇ ਉਸਨੇ ਸਤਿਗੁਰੂ ਜੀ ਨੂੰ ਦੁੱਧ ਪਿਲਾਉਣ ਦੇ ਪਿੱਛੋਂ ਸਾਰੀ ਵਾਰਤਾ ਸੁਣੀ। ਭਾਈ ਦਇਆ ਸਿੰਘ ਜੀ ਨੇ ਅਨੰਦਪੁਰ ਦੇ ਛੱਡਣ ਦਾ ਸਾਰਾ ਹਾਲ ਸੁਣਾ ਦਿੱਤਾ। ਦੁੱਖ ਭਰੀ katha ਨੂੰ ਸੁਣ ਕੇ ਰਾਏ ਕੱਲੇ ਦੀਆਂ ਅੱਖਾਂ ਵਿੱਚ ਜਲ ਆ ਗਿਆ। ਉਸਨੇ ਤੁਰਕਾਂ ਨੂੰ ਬਹੁਤ ਬੁਰਾ ਭਲਾ ਕਿਹਾ। ਹੱਥ ਜੋੜ ਕੇ ਅਰਜ਼ ਕੀਤੀ, ਦਾਤਾ, ਇਹ ਠੀਕ ਹੈ ਕਿ ਮੈਂ ਮੁਸਲਮਾਨ ਹਾਂ, ਪਰ ਮੇਰੇ ਉੱਤੇ ਭਰੋਸਾ ਕਰੋ। ਮੈਂ ਆਪ ਦਾ ਸੇਵਕ ਹਾਂ, ਮੈਨੂੰ ਕਿਸੇ ਦਾ ਡਰ ਨਹੀਂ। ਆਪ ਮੇਰੇ ਪਾਸ ਰਹੋ, ਮੈਂ ਸੇਵਾ ਕਰਾਂਗਾ। ਹੋਰ ਵੀ ਜੋ ਸੇਵਾ ਦੱਸੋ, ਮੈਂ ਕਰਨ ਨੂੰ ਤਿਆਰ ਹਾਂ। ਮੇਰੇ ਧੰਨ ਭਾਗ ਜੋ ਮੈਨੂੰ ਆਪ ਦੇ ਦਰਸ਼ਨ ਹੋ ਗਏ। ਮੈਂ ਅਪਰਾਧੀ ਹਾਂ, ਸੇਵਾ ਕਰਕੇ ਮੇਰਾ ਭਲਾ ਹੋ ਜਾਵੇ। ਦੋਜ਼ਖ ਦੀ ਅੱਗ ਦਾ ਭੈ ਲੱਗਦਾ ਹੈ। ਸਤਿਗੁਰੂ ਜੀ ਬਹੁਤ ਪ੍ਰਸੰਨ ਹੋਏ। ਉਹਨਾਂ ਨੇ ਬਚਨ ਕੀਤਾ, ਅੱਛਾ, ਅਸੀਂ ਤੇਰੇ ਪਾਸ ਰਹਾਂਗੇ। ਇੱਕ ਕੰਮ ਹੈ ਜੋ ਤੁਸੀਂ ਜ਼ਰੂਰ ਕਰਵਾਓ। ਉਹ ਕੰਮ ਇਹ ਹੈ ਕਿ ਅਸਾਂ ਸੁਣਿਆ ਹੈ ਕਿ ਮਾਤਾ ਜੀ, ਮਾਤਾ ਗੁਜਰੀ ਜੀ ਅਤੇ ਛੋਟੇ ਦੋਵੇਂ ਲਾਲ ਸਰਹੰਦ ਦੇ ਨਵਾਬ ਦੇ ਹੱਥ ਆ ਗਏ ਹਨ। ਉਹਨਾਂ ਨਾਲ ਕੀ ਬੀਤੀ ਹੈ, ਉਹ ਕਿਸ ਹਾਲਤ ਵਿੱਚ ਹਨ, ਇਹ ਪਤਾ ਮੰਗਵਾ ਕੇ ਦੇਵੋ। ਰਾਏ ਕੱਲੇ ਨੇ ਉਸੇ ਵੇਲੇ ਮਾਹੀ ਨਾਮ ਦੇ ਇੱਕ ਆਦਮੀ ਨੂੰ ਸੱਦਿਆ। ਮਾਹੀ ਬਹੁਤ ਤੇਜ਼ ਘੋੜਸਵਾਰ ਤੇ ਹੁਸ਼ਿਆਰ ਆਦਮੀ ਸੀ। ਉਹ ਗੁਰੂ ਦੇ ਚਰਨਾਂ ਤੇ ਨਮਸਕਾਰ ਕਰਕੇ ਸਰਹੰਦ ਨੂੰ ਚਲਿਆ ਗਿਆ ਤੇ ਦੂਸਰੇ ਦਿਨ ਆ ਗਿਆ। ਉਸਨੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਦਾ ਹਾਲ ਸਤਿਗੁਰੂ ਜੀ ਨੂੰ ਆ ਸੁਣਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।